Love you ਬਾਬਾ। ਲੈ ਇੱਕ ਗੱਲ ਸੁਣਿਓ ਫਿਰ। ਜਿਹੜਾ ਬੰਦਾ ਕਹਿੰਦਾ ਨਾ ਮੈਂ ਅੱਗੇ ਨਹੀਂ ਵਧ ਰਿਹਾ, ਸੁਣਿਓ ਫਿਰ ਕਿਉਂ ਨਹੀਂ ਅੱਗੇ ਵਧ ਰਿਹਾ ਉਹ, ਕਿਵੇਂ ਨਹੀਂ ਅੱਗੇ ਵਧ ਰਿਹਾ, ਸੁਣਿਓ। ਇੱਕ ਵਾਰ ਇੱਕ ਕੁੱਤੇ ਤੇ ਗਧੇ 'ਚ ਸ਼ਰਤ ਲੱਗ ਗਈ। ਕੁੱਤੇ ਤੇ ਗਧੇ 'ਚ ਸ਼ਰਤ ਲੱਗ ਗਈ। ਕਹਿੰਦਾ ਜਿਹੜਾ ਸਿੰਘਾਸਣ ਤੇ ਜਾ ਕੇ ਪਹਿਲੇ ਬਹਿ ਗਿਆ ਨਾ, ਉਹ ਇਸ ਸਾਰੀ ਜਾਤੀਆਂ ਦਾ, ਜਿਹੜੇ ਜਾਨਵਰ ਨੇ, ਇਹਨਾਂ ਜਾਤੀਆਂ ਦਾ ਰਾਜਾ ਹੋਊਗਾ। ਸੁਣਿਓ। ਤੇ ਕੁੱਤੇ ਨੂੰ ਹੰਕਾਰ ਇਹ ਹੋ ਗਿਆ ਕਿ ਮੈਂ ਗਧੇ ਨਾਲੋਂ ਬਹੁਤ ਤੇਜ਼ ਦੌੜਦਾ, ਮੈਂ ਹੁਣ ਜਾ ਕੇ ਸਿੰਘਾਸਣ ਤੇ ਬਹਿ ਜਾਣਾ ਤੇ ਮੇਰੀ ਬੱਲੇ ਬੱਲੇ ਆ। ਪਰ ਕੁੱਤਾ ਇਹ ਗੱਲ ਭੁੱਲ ਗਿਆ ਵੀ ਹਰ ਮੋੜ ਤੇ ਮੇਰੀ ਜਾਤ ਦੇ ਬਹੁਤ ਲੋਕ ਖੜ੍ਹੇ ਆ, ਬਹੁਤ ਲੋਕ ਖੜ੍ਹੇ ਆ। ਕੁੱਤਾ ਭੱਜਿਆ ਤੇ 20-20 ਕੁੱਤਿਆਂ ਨੇ ਘੇਰ ਲਿਆ, ਉਹਨੂੰ ਅੱਗੇ ਨਹੀਂ ਨਿਕਲਣ ਦਿੱਤਾ। ਕੁੱਤਾ ਉਹਨਾਂ ਨਾਲ ਲੜਦਾ ਲੁੜਦਾ, ਮਰਦਾ ਮਰਾਉਂਦਾ ਜਦੋਂ ਪਹੁੰਚਿਆ ਤੇ ਗੱਦੀ ਤੇ ਕੌਣ ਬੈਠਾ? ਗਧਾ ਬੈਠਾ। ਤੇ ਕੁੱਤੇ ਨੇ ਉਸ ਵੇਲੇ ਗੱਲ ਪਤਾ ਕੀ ਕਹੀ? ਕਹਿੰਦਾ, ਤੇਰੀ ਹਿੰਮਤ ਕਿਵੇਂ ਹੋ ਜਾਂਦੀ ਇੱਥੇ ਬਹਿਣ ਦੀ, ਜੇ ਮੇਰੀ ਜਾਤੀ ਦੇ ਲੋਕ ਮੈਨੂੰ ਰੋਕਦੇ ਨਾ। ਅੱਜ ਸਾਡੇ ਲੋਕਾਂ 'ਚ ਇਹ ਗੱਲ ਹੋ ਰਹੀ ਹੈ। ਜੇ ਕੋਈ ਸਾਡਾ ਕਲਾਕਾਰ ਅੱਗੇ ਵਧਦਾ ਹੈ, ਮੈਂ ਵੀ ਤੁਹਾਡਾ ਹੀ ਹਾਂ ਬਾਬਾ ਜੀ, ਜੇ ਸਾਡੇ ਰਵਿਦਾਸੀਆਂ 'ਚ ਕੋਈ ਕਲਾਕਾਰ ਅੱਗੇ ਵਧਦਾ ਹੈ, ਸਭ ਤੋਂ ਪਹਿਲਾਂ ਸਾਡੇ ਹੀ ਰਵਿਦਾਸੀ ਉਹਦੀ ਲੱਤ ਖਿੱਚਣਗੇ, ਯਾਦ ਰੱਖਿਓ। ਇਹ ਨਹੀਂ ਅੱਗੇ ਵਧਣਾ ਚਾਹੀਦਾ। ਜੇ ਕੋਈ ਬਿਜ਼ਨਸ 'ਚ ਅੱਗੇ ਵਧਦਾ ਹੈ, ਇਹ ਸਾਲਾ ਕਿਵੇਂ ਵਧ ਗਿਆ ਅੱਗੇ, ਇਹ ਤਾਂ ਹੋਣਾ ਹੀ ਨਹੀਂ ਚਾਹੀਦਾ। ਬਾਬਾ, ਇਹ ਇਕੱਲੇ ਸਾਡੇ ਵਾਲੇ 'ਚ ਨਹੀਂ, ਹਰ ਜਾਤੀ 'ਚ ਹੋ ਰਿਹਾ ਹੈ। ਜੇ ਤੁਸੀਂ ਭੁੱਖੇ ਮਰ ਰਹੇ ਹੋ ਤਾਂ ਵੀ ਕਿਸੇ ਤੋਂ ਜਰ ਨਹੀਂ ਹੁੰਦਾ। ਜੇ ਤੁਸੀਂ ਰੋਟੀ ਖਾਣ ਲੱਗ ਗਏ ਤਾਂ ਵੀ ਕਿਸੇ ਤੋਂ ਜਰ ਨਹੀਂ ਹੁੰਦਾ ਵੀ ਇਹ ਰੋਟੀ ਖਾਣ ਕਿੱਦਾਂ ਲੱਗ ਗਿਆ। ਔਰ ਬੀਬੀਓ, ਜਿਹੜੀ ਤੁਹਾਡੇ ਹਿੱਸੇ ਆਈ ਹੈ, ਗੁੱਸਾ ਨਾ ਕਰਿਓ, ਇਹ ਤੁਸੀਂ ਮੰਨੋਗੀਆਂ। ਚੁਗਲੀਆਂ ਛੱਡ ਦਿਓ ਇੱਕ ਦੂਜੇ ਦੀ ਕਰਨੀਆਂ, ਬੜੀ ਮਿਹਰਬਾਨੀ। ਜੇ ਆਪਣੇ ਪੁੱਤਰਾਂ ਦਾ ਸੁੱਖ ਚਾਹੁੰਦੀਆਂ, ਆਪਣੇ ਧੀਆਂ ਪੁੱਤਾਂ ਦਾ ਸੁੱਖ ਚਾਹੁੰਦੀਆਂ ਹੋ, ਜੇ ਸੋਚਦੀ ਮੇਰੀ ਧੀ ਕਿਸੇ ਚੰਗੇ ਘਰ 'ਚ ਵਿਆਹੀ ਜਾਵੇ, ਜੇ ਉਹ ਚੰਗੇ ਘਰ 'ਚ ਵਿਆਹੀ ਗਈ, ਉਹ ਚੰਗਾ ਸੁੱਖ ਲਵੇ, ਜੇ ਮੇਰਾ ਪੁੱਤ ਕਿਸੇ ਚੰਗੇ ਅਹੁਦੇ ਤੇ ਹੋਵੇ, ਮੇਰਾ ਪੁੱਤ ਸੁੱਖ ਮਾਣੇ, ਤੇ ਹੱਥ ਜੋੜ ਕੇ ਬੇਨਤੀ ਹੈ, ਇੱਕ ਦੂਜੇ ਦੀ ਕਾਟ ਤੇ ਨਿੰਦਿਆ ਕਰਨੀ, ਚੁਗਲੀ ਕਰਨੀ ਛੱਡ ਦਿਓ। ਬੜੀ ਮਿਹਰਬਾਨੀ ਹੋਊਗੀ। ਇਹ ਨਹੀਂ, ਕਿਸੇ ਸਿਆਣੇ ਦੀ ਲਿਖਤ ਹੈ, ਕਹਿੰਦਾ ਧੀ ਨਿਕਲੇ ਗਰੀਬ ਦੀ, ਧੀ ਨਿਕਲੇ ਗਰੀਬ ਦੀ, ਕਦੇ ਮਾਰੀਏ ਨਾ ਤਾੜੀ, ਓਏ ਆਪਣੀ ਵੀ।